ਤੁਸੀਂ ਦੇਖ ਡੇਲੀ public time ਵਿੱਚ।
क्या पाया है सृष्टि के कण से पूछो, तुमको खोने का दुख क्या है, कौशल्या के मुंह से। आज जागे, बड़ी लंबी इंतजारी हुई, रघुबर तुम्हारी तब आई है सवारी। आज खुशियों के हमारे राम आए हैं। बजाओ ढोल स्वागत में। काज जगत में।
ਆਏ ਹੋਏ ਮਹਿਮਾਨ ਸਾਬਕਾ ਮੁੱਖ ਮੰਤਰੀ ਸ਼੍ਰੀ ਓਮ ਪ੍ਰਕਾਸ਼ਸੋਨੀ ਜੀ, ਸ਼੍ਰੀ ਓਮ ਪ੍ਰਕਾਸ਼ਸੋਨੀ ਜੀ।
ਕੇਕ ਕੱਟ ਕੇ ਜਿਹੜੀ
ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। ਕੇਕ ਦੀ ਰਸਮ ਅਦਾ ਕਰ ਰਹੇ ਨੇ। ਔਰ ਮੈਂ ਬੇਨਤੀ ਕਰਾਂਗਾ, ਦੋ ਵਚਨ ਮੇਰੇ ਵੱਡੇ ਭਰਾ ਵਿਕਾਸ ਸੋਨੀ ਜੀ ਰੱਖਣ। ਤੁਹਾਨੂੰ ਪਤਾ ਹੈ ਅਸੀਂ ਮੇਅਰ ਦੀ ਜੰਗ ਹੁਣ ਜਿੱਤ ਜਾਣੀ ਹੈ, ਕਿਉਂਕਿ ਹੱਕ ਸੱਚ ਦੀ ਸੀ। ਕੌਣ ਕੌਣ ਮੰਨਦਾ ਹੈ ਹੱਕ ਸੱਚ ਦੀ ਲੜਾਈ ਸੀ ਇਹ? ਹੱਥ ਖੜ੍ਹਾ ਕਰਕੇ ਦੱਸੋ ਜਰਾ। ਇਹ ਜਿਹੜਾ ਜਾਅਲੀ ਮੇਅਰ ਬਣਾਇਆ ਗਿਆ ਹੈ, ਮੇਰੇ ਕੋਲ ਪਾਰਟੀ ਬਾਜੀ ਨਾਲ ਨਹੀਂ, ਇਹ ਵਿਕਾਸ ਭਾਜੀ, ਇਹ ਤੁਹਾਡੀ ਜਿੱਤ ਹੈ। ਜਿਹੜਾ ਬੰਦਾ ਸੱਚਾ ਹੁੰਦਾ ਨਾ, ਮੈਂ ਵੀ ਟੁੱਟ ਗਿਆ ਸੀ ਕਿਸੇ ਟਾਈਮ ਤੇ, ਮੈਨੂੰ ਸਾਰੇ ਗਰੁੱਪ ਨੇ ਛੱਡ ਦਿੱਤਾ ਸੀ, ਪਰ ਮੈਂ ਹਾਰ ਨਹੀਂ ਮੰਨੀ।
ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਦਿਹਾੜਾ ਸਾਰੀ ਸੰਗਤਾਂ ਵੱਲੋਂ ਪੂਰੇ ਹਿੰਦੁਸਤਾਨ 'ਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਸਾਡੇ ਪ੍ਰਧਾਨ ਯੁੱਧਵੀਰ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਅੱਜ ਦੇ ਸ਼ੁਭ ਦਿਨ ਤੇ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ ਬੜੀ ਵੱਡੀ ਤਾਦਾਦ 'ਚ। ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜਿਹੜੀ ਵੀ ਅਸੀਂ ਮਨੋਕਾਮਨਾ ਲੈ ਕੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੈਠੇ ਹਾਂ, ਸਾਡੀ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰਾ ਸਾਡਾ ਇਹ ਗੁਰੂਆਂ ਦਾ ਸ਼ਹਿਰ ਜਿਹੜਾ ਪਵਿੱਤਰ ਸ਼ਹਿਰ ਹੈ, ਅਸੀਂ ਸਾਰੇ ਆਪਣੇ ਤਿਉਹਾਰ, ਧਾਰਮਿਕ ਤਿਉਹਾਰ ਇਸੇ ਤਰੀਕੇ ਨਾਲ ਮਨਾਉਂਦੇ ਰਹੇ। ਰਾਹੁਲ ਜੀ ਤੁਹਾਡਾ ਔਰ ਰਵੀਕਾਂਤ ਜੀ, ਰਾਮਪਾਲ ਜੀ ਔਰ ਸਾਰੀ ਯੁੱਧਵੀਰ ਤੁਹਾਡੀ ਟੀਮ ਦਾ, ਜੋ ਹਮੇਸ਼ਾ ਹੀ ਸਾਨੂੰ ਇੱਥੇ ਬੁਲਾ ਕੇ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਆਸ਼ੀਰਵਾਦ ਦਵਾਉਂਦੇ ਹੋ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਹਾਂ, ਅੱਜ ਦੇ ਸ਼ੁਭ ਦਿਹਾੜੇ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਜੈ।
ਸ੍ਰੀ ਗੁਰੂ ਰਾਮਦਾਸ ਰਵਿਦਾਸ ਜੀ ਦੇ ਚਰਨਾਂ 'ਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਸ੍ਰੀ ਗੁਰੂ ਰਵਿਦਾਸ ਜੀ। ਸੋ ਅੱਜ ਬੜਾ ਖੁਸ਼ੀਆਂ ਵਾਲਾ ਦਿਹਾੜਾ ਹੈ। ਅੱਜ ਅਸੀਂ ਸਾਰੇ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਕਮੇਟੀ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰਵੇ। ਸਾਰੇ ਪਰਿਵਾਰ, ਸਾਰੇ ਸ਼ਹਿਰ ਵਾਸੀ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਇਹੋ ਸਾਡੀ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਅਰਦਾਸ ਹੈ। ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸ੍ਰੀ ਗੁਰੂ ਰਵਿਦਾਸ ਜੀ ਸਾਡੇ ਮਹਾਨ ਗੁਰੂ ਸਨ, ਜਿਨ੍ਹਾਂ ਦੀ ਸਾਰੀ ਕੌਮ ਨੂੰ, ਸਾਰੇ ਲੋਕਾਂ ਨੂੰ ਮੈਂ ਸਮਝਦਾ ਬੜੀ ਵੱਡੀ ਦੇਣ ਹੈ। ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਤਰ੍ਹਾਂ ਹੀ ਰਲ ਮਿਲ ਕੇ ਆਪਸੀ ਭਾਈਚਾਰੇ ਪ੍ਰੇਮ ਨਾਲ ਆਪਣੇ ਗੁਰੂਆਂ ਦੇ ਫੰਕਸ਼ਨ ਮਨਾਈਏ। ਸੋ ਮੈਨੂੰ ਖੁਸ਼ੀ ਹੈ ਯੁੱਧਵੀਰ ਜੀ, ਤੁਸੀਂ ਤੇ ਤੁਹਾਡੀ ਸਾਰੀ ਟੀਮ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਉਹਨਾਂ ਦਾ ਜਨਮ ਦਿਹਾੜਾ ਹਰ ਸਾਲ ਹੀ ਤੁਸੀਂ ਇਸ ਪਵਿੱਤਰ ਸਥਾਨ ਤੇ ਮਨਾਉਂਦੇ ਹੋ। ਸੋ ਮੈਨੂੰ ਵੀ ਇਸ ਦਿਨ ਤੇ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ ਹੈ। ਸੋ ਮੈਂ ਵੀ ਹਮੇਸ਼ਾ ਇੱਥੋਂ ਆਣ ਕੇ ਆਸ਼ੀਰਵਾਦ ਲੈਂਦਾ ਹੈ। ਸੋ ਕੌਮਾਂ ਉਹੀ ਤਰੱਕੀ ਕਰਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਗੁਰੂਆਂ ਨੂੰ ਯਾਦ ਰੱਖਦੀਆਂ ਨੇ। ਸੋ ਤੁਸੀਂ ਹਮੇਸ਼ਾ ਹੀ ਆਪਣੇ ਗੁਰੂਆਂ ਦੀ ਯਾਦ 'ਚ ਸਾਰੇ ਫੰਕਸ਼ਨ ਮਨਾਉਂਦੇ ਹੋ। ਅਸੀਂ ਰਲ ਮਿਲ ਕੇ ਸਾਰੇ ਖੁਸ਼ੀਆਂ ਸਾਂਝੀਆਂ ਕਰਨੇ ਆ। ਸੋ ਮੈਂ ਅੱਜ ਵੀ ਯੁੱਧਵੀਰ ਜੀ, ਕਿਉਂਕਿ ਮੈਂ ਤੇ ਹਰ ਸਾਲ ਹੀ ਆਉਂਦਾ, ਜਦੋਂ ਤੁਸੀਂ ਬੁਲਾਉਂਦੇ ਹੋ ਉਸ ਵੇਲੇ ਆਉਂਦਾ। ਸੋ ਮੈਂ ਵੀ ਤੁਹਾਡੀਆਂ ਖੁਸ਼ੀਆਂ 'ਚ ਆਪਣੀ ਖੁਸ਼ੀ ਸਾਂਝੀ ਕਰਨ ਲਈ ਆਇਆ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਸਾਡਾ ਵੀਰ ਬੜੇ ਵਧੀਆ ਰਾਹੁਲ ਜੀ ਸ਼ਬਦ ਬੋਲ ਰਹੇ ਸੀ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣਾ ਕੰਮ ਤੁਸੀਂ ਜਾਰੀ ਰੱਖੋ। ਸੋ ਮੈਂ ਤੇ ਮੁਬਾਰਕਬਾਦ ਦੇਣ ਆਇਆ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਨ ਤੇ ਲੱਖ ਲੱਖ ਮੁਬਾਰਕਬਾਦ। ਧੰਨਵਾਦ।